ਉਧਰ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਵੱਡਾ ਐਲਾਨ ਕਰਦਿਆਂ ਕਿਹਾ ਕਿ ਬਾਬਾ ਬੁੱਢਾ ਜੀ ਦੇ ਨਗਰ ਰਾਮਦਾਸ 'ਚ ਚਾਰ ਐਂਟਰੀ ਗੇਟ ਨੇ ਜਿਹੜੇ ਬਣਾਏ ਜਾਣਗੇ।
ਸਾਡੇ ਧਰਮ ਦੇ ਵਿੱਚ ਬਾਬਾ ਬੁੱਢਾ
ਸੋ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸਨ, ਉਹਨਾਂ ਨੂੰ ਹੁਣ ਪਹਿਲ ਦੇ ਆਧਾਰ ਦੇ ਉੱਤੇ ਹੱਲ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਅੰਮ੍ਰਿਤਸਰ, ਅਜਨਾਲਾ ਅਤੇ ਇਸ ਇਲਾਕੇ ਦੇ ਜਿਹੜੇ ਹੋਰ ਛੋਟੇ ਸ਼ਹਿਰ ਨੇ, ਉਹਨਾਂ ਦੇ ਵਿੱਚ ਵਿਕਾਸ ਕਾਰਜ ਨੇ ਜਿਹੜੇ ਨੇਪਰੇ ਚਾੜੇ ਜਾ ਰਹੇ ਨੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਬਾਬਾ ਬੁੱਢਾ ਜੀ ਦੇ ਨਾਮ ਦੇ ਉੱਤੇ ਚਾਰ ਐਂਟਰੀ ਗੇਟ ਨੇ ਜਿਹੜੇ ਬਹੁਤ ਜਲਦ ਬਣਾਏ ਜਾਣਗੇ।
ਪੂਰੇ ਕਰ ਰਹੇ ਹਾਂ। ਅੱਜ ਆਪਾਂ ਬਲਾਕ ਸ਼ੁਰੂ ਕਰਤਾ, ਜਲਦੀ ਆਪਾਂ ਦਸ ਕੁ ਦਿਨ ਦੇ ਵਿੱਚ ਵਿੱਚ ਨਵੀਂ ਬਿਲਡਿੰਗ ਦਾ ਵੀ ਨੀਂਹ ਪੱਥਰ ਰੱਖਾਂਗੇ। ਉਹ ਵੀ ਸਾਡੇ ਕੋਲ ਪੈਸੇ ਜਿਹੜੇ ਆ ਉਹ ਆ ਗਏ ਆ। ਅਸੀਂ ਸੋਚਿਆ ਸੀ ਕਿ ਪਹਿਲਾਂ ਵਰਕਿੰਗ ਜਿਹੜੀ ਸ਼ੁਰੂ ਹੋ ਜੇ ਤੇ ਨਾਲ ਹੀ ਅਸੀਂ ਇੱਥੇ ਬਲਾਕ ਦੀ ਬਿਲਡਿੰਗ ਜਿਹੜੀ ਉਹ ਬਣਾਵਾਂਗੇ। ਦੂਜਾ, ਅੱਜ ਦਾ ਦਿਨ ਜਿਹੜਾ ਮੇਰੇ ਵਾਸਤੇ ਹੋਰ ਵੀ ਤੁਹਾਡੇ ਵਾਸਤੇ ਹੋਰ ਵੀ ਬਹੁਤ ਵਧੀਆ ਹੈ। ਮੇਰੇ ਨਾਲ ਪੀ ਡਬਲਯੂ ਡੀ ਦੇ ਐਸਸੀ ਸਾਹਿਬ ਆਏ ਆ, ਐਕਸੀਐਨ ਸਾਹਿਬ ਆਏ ਆ, ਐਸਡੀਓ ਸਾਹਿਬ, ਜੇਈ ਸਾਹਿਬ ਸਾਰੇ ਆਏ ਆ। ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਇਸ ਨਗਰ ਰਮਦਾਸ ਦੇ ਵਿੱਚ ਇਹਦੀਆਂ ਚਾਰੇ ਸੜਕਾਂ ਦੇ ਉੱਤੇ ਅਜਨਾਲਾ ਰੋਡ, ਫ਼ਤਿਹਗੜ੍ਹ ਚੂੜੀਆਂ ਰੋਡ, ਡੇਰਾ ਰੋਡ ਤੇ ਜਿਹੜੀ ਆਪਣੀ ਕਮਾਲਪੁਰ ਰੋਡ ਤੇ ਜਾਂਦੀ, ਚਾਰ ਵੱਡੇ ਗੇਟ ਜਿਹੜੇ ਬਾਬਾ ਜੀ ਦੀ ਯਾਦ ਦੇ ਵਿੱਚ ਉਹ ਅੱਜ ਉਹਨਾਂ ਨੂੰ ਮੈਂ ਲਿਆਂਦਾ। ਹੁਣੇ ਅਸੀਂ ਜਗ੍ਹਾ ਦੇਖਣ ਚੱਲੇ ਹਾਂ। ਚਾਰ ਵੱਡੇ ਗੇਟ ਬਣਾਉਣੇ ਆਪਾਂ, ਜਦੋਂ ਕੋਈ ਰਮਦਾਸ ਆਵੇ ਉਹਨੂੰ ਪਤਾ ਲੱਗੇ ਕਿ ਵਾਕਿਆ ਯਾਰ ਬਾਬਾ ਬੁੱਢਾ ਸਾਹਿਬ ਜੀ ਦਾ ਇੱਕ ਘਰ ਹੈ। ਸੋ ਉਹਦੀ ਕਿਰਪਾ ਹੋਈ ਹੈ, ਉਹਦਾ ਪ੍ਰੋਜੈਕਟ ਬਣਾ ਕੇ ਸਾਰਾ ਕੁਝ ਲੈਣ ਦਾ, ਜਗ੍ਹਾ ਦੇਖਣ ਲੱਗੇ। ਹੁਣ ਜਗ੍ਹਾ ਦੇਖ ਕੇ ਜਲਦੀ ਉਹ ਅਸੀਂ ਮਤਲਬ ਇਹਦਾ ਮੀਂਹਾਂ ਤੋਂ ਬਾਅਦ ਉਹਨੂੰ ਗੇਟਾਂ ਨੂੰ ਮਤਲਬ ਜਿਹੜਾ ਸ਼ੁਰੂ ਕਰਾਂਗੇ। ਸੜਕਾਂ ਆਪਣੀਆਂ ਲਗਭਗ ਬਣ ਗਈਆਂ। ਇੱਕ ਸੜਕ ਜਿਹੜੀ ਆ ਉਹ ਬੜੀ ਇੰਪੋਰਟੈਂਟ ਆ ਤੁਹਾਡੇ, ਉਹ ਸੀਗੀ ਜਦੋਂ ਆਪਾਂ ਥੋਬੇ ਤੋਂ ਮਲਕਪੁਰਾ ਗਾੜੀ ਤੰਗਈ ਦਰਿਆ ਮੂਸਾ ਗਾੜੀ ਰੂੜੇਵਾਲ ਨੰਗਲ ਸੋਲ ਸਿੰਘੋਕੇ ਨਿੱਸੋਕੇ, ਇਹ ਜਿੰਨੇ ਪਿੰਡ ਆ ਇਹ ਸੜਕ ਆ ਕੇ ਪਛੀਏ ਨਿਕਲ ਜਾਂਦੀ ਸੀਗੀ। ਇਹ ਸੜਕ ਦਾ ਬਹੁਤ ਮਤਲਬ ਉਹ ਟੁੱਟੀ ਵੀ ਆ ਤੇ ਛੋਟੀ ਵੀ ਆ।
ਉਹਦੇ ਵਾਸਤੇ ਮੈਂ ਅਫਸਰਾਂ ਨੂੰ ਮੌਕੇ ਤੇ ਲੈ ਕੇ ਚੱਲਿਆ। ਉਹ ਵੀ ਇੱਕ ਪ੍ਰੋਜੈਕਟ ਜਿਹੜਾ ਅਸੀਂ ਸ਼ੁਰੂ ਕਰ ਸਾਲ ਦੇ ਐਂਡ ਤੱਕ ਜਿੰਨੀਆਂ ਆਪਣੀਆਂ ਰੋਡ, ਮੇਰੀ ਕੋਸ਼ਿਸ਼ ਹੈ ਕਿ ਸਭ ਸ਼ੁਰੂ ਹੋ ਜਾਣ, ਬਣਦਿਆਂ ਚਲੋ ਪੰਜ ਛੇ ਮਹੀਨੇ ਲੱਗਦੇ ਆ। ਹੁਣ ਮੀਂਹ ਨੇ, ਮੀਂਹਾਂ ਤੋਂ ਬਾਅਦ ਅਸੀਂ ਬਣਾਵਾਂਗੇ। ਕੋਈ ਕੰਮ ਜਿਹੜਾ ਆਪਾਂ ਨਹੀਂ ਰਹਿਣ ਦੇਣਾ, ਜਿਹੜਾ ਮਤਲਬ ਅਧੂਰਾ ਹੋਵੇ, ਜਿਹੜਾ ਅਸੀਂ ਜੋ ਲੋਕਾਂ ਨਾਲ ਵਾਅਦਾ ਕਰਕੇ ਗਏ ਸੀਗੇ ਉਹ ਕਰੀਏ। ਇੱਕ ਮੈਂ ਸੀਐਮ ਸਾਹਿਬ ਕੋਲ ਉੱਦਾਂ ਪ੍ਰੋਮਿਸ ਲਿਆ, ਸ਼ਾਇਦ ਬਾਬਾ ਬੁੱਢਾ ਸਾਹਿਬ ਕਿਰਪਾ ਕਰ ਦੇਣਗੇ। ਉਹਨਾਂ ਨੂੰ ਮੈਂ ਇੱਕ ਵਾਰ ਕਿਹਾ ਸੀਗਾ ਕਿ ਸਾਨੂੰ ਰਮਦਾਸ ਦੇ ਵਿੱਚ ਮਾਰਕੀਟ ਕਮੇਟੀ ਵੀ ਜਿਹੜੀ ਉਹ ਇੱਕ ਦਿਓ, ਤੇ ਉਹ ਮੇਰੇ ਨਾਲ ਸਹਿਮਤ ਸੀਗੇ, ਕਹਿੰਦੇ ਕੋਈ ਨਹੀਂ ਆਪਾਂ ਧਾਲੀਵਾਲ ਸਾਹਿਬ ਕਰ ਲਾਂਗੇ ਤੇ ਤੁਸੀਂ ਬਲਾਕ ਪਹਿਲਾਂ ਸ਼ੁਰੂ ਕਰੋ। ਮੇਰਾ ਖਿਆਲ ਹੈ ਕਿ ਐਸੇ ਹੀ ਪੰਜਾਂ ਸਾਲਾਂ ਦੇ ਵਿੱਚ ਵਿੱਚ ਆਪਾਂ ਮੁੱਖ ਮੰਤਰੀ ਸਾਹਿਬ ਕੋਲੋਂ ਆਪਣੀ ਮਾਰਕੀਟ ਮਾਰਕੀਟ ਕਮੇਟੀ ਰਮਦਾਸ ਜਿਹੜੀ ਆ, ਇਹ ਵੀ ਆਪਾਂ ਇੱਥੇ ਆਪਣੀ ਵੱਖਰੀ ਬਣਾਵਾਂਗੇ। ਆਪਾਂ ਵੱਖਰਾ, ਇਹ ਜਿਹੜਾ ਪਛੜਿਆ ਕਹਿ ਜਾਂਦਾ ਕਿ ਰਮਦਾਸ ਬੜੀ ਦੂਰ ਹੈ ਜੀ, ਜੋ ਜੋ ਚੀਜ਼ਾਂ ਅਜਨਾਲੇ 'ਚ ਹਰ ਚੀਜ਼ ਇੱਥੇ ਆਪਾਂ ਕਰ ਦੇਣੀ, ਹਰ ਤਰ੍ਹਾਂ ਦਾ ਦਫ਼ਤਰ, ਹਰ ਚੀਜ਼ ਜਿਹੜੀ ਆ ਇੱਥੇ ਆਪਾਂ ਕਰਾਂਗੇ। ਸੋ ਤੁਹਾਡਾ ਤੁਸੀਂ ਸਹਿਯੋਗ ਕਰਦੇ ਹੋ। ਬਸ ਮੈਂ ਜੋ ਤੁਹਾਨੂੰ ਕਹਿੰਦਾ ਨਾ, ਬਾਬਾ ਬੁੱਢਾ ਸਾਹਿਬ ਜੀ ਦੇ ਜਾ ਕੇ ਮੱਥਾ ਟੇਕਣਾ, ਉੱਥੇ ਵਿਕਾਸ ਦੀ ਅਰਦਾਸ ਕਰਨੀ ਹੈ, ਬਾਬਾ ਬੁੱਢਾ ਸਾਹਿਬ ਜੀ ਤੋਂ ਆਸ਼ੀਰਵਾਦ ਲੈਣਾ, ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਸਾਰੀ, ਉਹਦੀ ਕਿਰਪਾ ਨਾਲ ਆਪਾਂ ਸਾਰਾ ਕੁਝ ਕਰ ਰਹੇ। ਬਸ ਤੁਸੀਂ ਇੰਨੀ ਡਿਊਟੀ ਨਿਭਾਈ ਜਾਓ, ਬਾਕੀ ਮੇਰੀ ਸਾਰੀ ਡਿਊਟੀ ਆ ਕਿ ਆਪਾਂ ਕੋਈ ਕੰਮ ਜਿਹੜਾ ਆਪਣੇ ਇਲਾਕੇ ਦਾ ਨਹੀਂ ਰਹਿਣ ਦੇਣਾ। ਜਿਹੜੀਆਂ ਛੋਟੀਆਂ ਛੋਟੀਆਂ ਲਿੰਕ ਰੋਡਾਂ ਨੇ, ਉਹ ਤੁਸੀਂ ਪੜ੍ਹ ਹੀ ਲਿਆ, ਅਖਬਾਰਾਂ ਤੇ ਖਬਰਾਂ ਆ ਗਈਆਂ ਕਿ ਮੰਡੀ ਬੋਰਡ ਕੋਲ ਪੈਸੇ ਆ ਗਏ ਆ। ਉਹ ਉਹ ਛੋਟੀਆਂ ਲਿੰਕ ਰੋਡਾਂ ਨੇ, ਜਿੱਦਾਂ ਕੋਈ ਪੰਡੋਰੀ ਨੂੰ ਜਾਂਦੀ ਆ, ਕੋਈ ਕਿਸੇ ਪਾਸੇ ਜਾਂਦੀ ਆ, ਉਹ ਵੀ ਸਭ ਆਪਾਂ ਠੀਕ ਕਰ ਦੇਣੀਆਂ। ਪਰ ਜਿਹੜੀਆਂ ਮੇਨ ਰੋਡਾਂ, ਜਿਹੜੀਆਂ ਸਾਰੇ ਇਲਾਕੇ ਦੀਆਂ ਰੀੜ੍ਹ ਦੀ ਹੱਡੀ ਆ, ਉਹਨਾਂ ਨੂੰ ਬਣਾਉਣਾ।